ਫਿਰ how do you say ਕਿ ਜੋ ਧਾਮੀ ਸਾਹਿਬ ਨੂੰ ਭਾਵੇਂ ਮੈਂ ਕਹੂੰਗਾ ਜਾਣ ਬੁੱਝ ਕੇ ਇੱਕ ਟਰੈਪ ਰਾਹੀਂ ਉਹਨਾਂ ਦੀ ਕਾਲ ਰਿਕਾਰਡ ਕੀਤੀ ਗਈ, ਉਹ ਗਾਲ ਮਾੜੀ ਹੈ ਤੇ ਇਹ ਗਾਲ ਚੰਗੀ ਹੈ? ਇਹ ਇੱਕ ਮਤਲਬ ਇਹ ਕਿਹੜਾ ਮਤਲਬ ਨਵਾਂ ਨਿਜ਼ਾਮ ਸ਼ੁਰੂ ਹੋ ਗਿਆ? ਸੋ ਕਿਉਂਕਿ ਮੈਂ ਆਪ ਤਾਂ ਕੋਈ ਹੈ ਨਹੀਂ, ਮੈਂ ਤਾਂ ਆਪ ਵਾਧਾ ਘਾਟਾ ਬੜੀ ਵਾਰੀ ਬੋਲ ਗਿਆ, ਮਗਰ ਮੇਰੇ ਵਰਗਾ ਤਾਂ ਗਲਤੀ ਕਰ ਸਕਦਾ। ਜਿਹੜੇ ਇਸ ਸਤਿਕਾਰਕ ਪੋਜੀਸ਼ਨ ਤੇ ਬੈਠੇ ਆ, ਜ਼ਿੰਮੇਵਾਰੀ ਥਾਂ ਤੇ ਬੈਠੇ ਆ, ਉਹ ਤਾਂ ਰੱਬ ਦੇ ਬੰਦੇ ਆ। ਔਰ ਜਿੰਨੀ ਸੋਹਣੀ ਗੱਲ ਕਰਨਗੇ, ਜਿੰਨੀ ਪਿਆਰ ਨਾਲ, ਜਿੰਨੀ ਹਲੀਮੀ ਨਾਲ, ਜਿੰਨੀ ਗੁਰੂ ਦੇ ਭੈ ਨਾਲ ਗੱਲ ਕਰਨਗੇ, ਮੈਂ ਸਮਝਦਾ ਸਾਡੇ ਵਰਗੇ ਨਾ ਸਮਝ ਲੋਕਾਂ ਨੂੰ ਵੀ ਕੁਝ ਸਮਝ ਆਊ। ਮੈਂ ਕੁਝ ਕਹਿ ਨਹੀਂ ਸਕਦਾ ਮੁੱਲਾਂਪੁਰੀ ਸਾਹਿਬ, ਹੁਣ ਕਿਹੜਾ ਆਰਡਰ ਆਇਆ, ਫਰਮਾਨ ਆਇਆ ਤੇ ਸਮਾਂ ਦੱਸੂਗਾ ਜੀ, ਬਾਕੀ ਉਹਨਾਂ ਦੇ ਅੰਦਰੂਨੀ ਮਾਮਲੇ ਜੀ।
ਪਿਛਲੇ ਦਿਨਾਂ ਦੇ ਵਿੱਚ ਸਿੱਖ ਸਿਆਸਤ ਨੂੰ ਲੈ ਕੇ ਵੱਡੀ ਹਲਚਲ ਪੰਜਾਬ ਦੇ ਵਿੱਚ ਵੇਖਣ ਨੂੰ ਮਿਲੀ ਹੈ। ਦੋ ਦਸੰਬਰ ਤੋਂ ਬਾਅਦ ਜੋ ਸਥਿਤੀ ਪੰਜਾਬ ਦੀ ਸਿਆਸਤ ਦੇ ਵਿੱਚ ਬਣੀ ਹੈ, ਸਿੱਖ ਸਿਆਸਤ ਦੇ ਵਿੱਚ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜਥੇਦਾਰ ਦੇ ਵੱਲੋਂ ਸੁਣਾਇਆ ਗਿਆ ਸੀ, ਜਿਸ ਨੂੰ ਲੈ ਕੇ ਅਕਾਲੀ ਲੀਡਰਸ਼ਿਪ ਦੇ ਉੱਤੇ ਅਨੇਕਾਂ ਸਵਾਲ ਖੜੇ ਹੋਏ ਸਨ। ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਆਪਣੇ ਗੁਨਾਹ ਵੀ ਕਬੂਲੇ ਗਏ ਸੀ, ਜਿਸ ਤੋਂ ਬਾਅਦ ਜਿਹੜੀ ਅਕਾਲੀ ਲੀਡਰਸ਼ਿਪ ਜਥੇਦਾਰ ਹੋਰਾਂ ਤੋਂ ਨਾਰਾਜ਼ ਸੀ, ਜਿਸ ਨੂੰ ਲੈ ਕੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਤੇ ਮੌਜੂਦਾ ਸਮੇਂ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਜੁੜੀ ਹੋਈ ਹੈ, ਜਿਸ ਨੂੰ ਲੈ ਕੇ ਹੁਣ ਬਿਕਰਮ ਸਿੰਘ ਮਜੀਠੀਆ ਨੇ ਵੀ ਉਹਨਾਂ ਦੇ ਉੱਤੇ ਤੰਜ ਕੱਸਿਆ ਕਿ ਜੇਕਰ ਬੰਦਾ ਏਡੇ ਵੱਡੇ ਅਹੁਦੇ ਦੇ ਉੱਤੇ ਬੈਠਿਆ ਹੋਵੇ ਤਾਂ ਉਸਦੇ ਮੂੰਹੋਂ ਇਹੋ ਜਿਹੇ ਸ਼ਬਦ ਚੰਗੇ ਨਹੀਂ ਲੱਗਦੇ। ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੇਕਰ ਧਾਮੀ ਹੋਰਾਂ ਦੀ ਕੱਢੀ ਹੋਈ ਗਾਲ ਮਾੜੀ ਹੈ, ਉਹਨਾਂ ਦੇ ਸ਼ਬਦ ਮਾੜੇ ਨੇ, ਤਾਂ ਇਸ ਸ਼ਬਦ ਨੇ ਜਿਹੜੇ ਉਹ ਚੰਗੇ ਕਿਵੇਂ ਹੋ ਗਏ। ਉਹਨਾਂ ਨੇ ਮਾਲਵਾ ਸ਼ਬਦ ਨੂੰ ਲੈ ਕੇ ਵੀ ਵੱਡੀ ਇੱਕ ਗੱਲਬਾਤ ਕਹੀ ਹੈ ਕਿ ਕੁਝ ਉਹਨਾਂ ਨੇ ਇਸ ਮਸਲੇ ਬਾਰੇ ਦੇ ਉੱਤੇ ਆਪਣੀ ਚੁੱਪ ਤੋੜਦਿਆਂ ਕਿਹਾ, ਤੁਸੀਂ ਆਓ ਉਹ ਵੀ ਸੁਣ ਲਿਓ।
ਨਹੀਂ ਦੇਖੋ, ਇੱਕ ਮੈਂ ਬੇਨਤੀ ਕਰਾਂ ਜੀ, ਛੋਟਾ ਮੂੰਹ ਵੱਡੀ ਗੱਲ, ਨਾ ਮੇਰੀ ਉਹ ਹੈਸੀਅਤ ਹੈ, ਨਾ ਮੇਰੀ ਉਹ ਕਾਬਲੀਅਤ ਹੈ। ਜਥੇਦਾਰ ਸਾਹਿਬ, ਅਕਾਲ ਤਖਤ ਸਾਹਿਬ, ਸਿੰਘ ਸਾਹਿਬਾਨ, ਇਹਨਾਂ ਦਾ ਸਭ ਦਾ ਬੜਾ ਸਤਿਕਾਰ ਹੈ। ਔਰ ਸਤਿਕਾਰ ਇਸ ਲਈ ਹੈ ਕਿਉਂਕਿ ਉਹ ਗੁਰੂ ਦੇ ਤਖਤ ਤੇ ਵਿਰਾਜਮਾਨ। ਮਗਰ ਏਡੀ ਵੱਡੀ ਥਾਂ ਤੇ ਬਹਿ ਕੇ ਏਡੀ ਵੱਡੀ ਸ਼ਖਸੀਅਤ ਕੋਲੋਂ ਸਾਡੇ ਵਰਗਾ ਨਿਮਾਣਾ, ਨਾਚੀਜ਼, ਗੁਨੇਗਾਰ, ਨੂਨ ਹਰਾਮੀ ਜੀਵ ਇਹ ਆਸ ਤੇ ਉਮੀਦ ਜ਼ਰੂਰ ਕਰਦਾ ਕਿ ਸ਼ਬਦਾਵਲੀ ਸੋਹਣੀ ਹੋ। ਜਿੱਡਾ ਬੰਦੇ ਦਾ ਰੁਤਬਾ ਵੱਡਾ ਨਾ ਜੀ, ਉਹਨੇ ਉਹਦੇ ਬੋਲ ਚੰਗੇ। ਔਰ ਇਹ ਤਾਂ ਗੁਰੂ ਦੇ ਬੰਦੇ ਨੇ, ਔਰ ਗੁਰੂ ਦੇ ਬੰਦੇ ਕੋਈ ਇਹ ਗੱਲ ਕਵੇ ਕਿ ਇਹ ਤਾਂ ਸਾਡੀ ਮਾਲਵਾਈ ਡਾਇਲੈਕਟ ਹੈ, ਮੈਂ ਤਾਂ ਕਹਿ ਸਕਦਾ ਮੇਰੇ ਵਰਗਾ ਗੁਸਤਾਖੀ ਵੀ ਕਰ ਸਕਦਾ, ਮਗਰ ਸਿੰਘ ਸਾਹਿਬਾਨਾਂ ਨੂੰ, ਜਥੇਦਾਰ ਸਾਹਿਬਾਨ ਨੂੰ ਨਹੀਂ ਸੋਭਦੀ, ਕਿਉਂਕਿ ਫਿਰ ਤੁਸੀਂ ਤਾਂ ਭਾਈ ਰੱਬ ਦੇ ਬੰਦੇ ਹੋ, ਤੁਸੀਂ ਤਾਂ ਗੁਰੂ ਸਾਹਿਬ ਦਾ ਸੰਦੇਸ਼ ਦੇਣਾ, ਤੇ ਫਿਰ how do you say ਕਿ ਜੋ ਧਾਮੀ ਸਾਹਿਬ ਨੂੰ ਭਾਵੇਂ ਮੈਂ ਕਹੂੰਗਾ ਜਾਣ ਬੁੱਝ ਕੇ ਇੱਕ ਟਰੈਪ ਰਾਹੀਂ ਉਹਨਾਂ ਦੀ ਕਾਲ ਰਿਕਾਰਡ ਕੀਤੀ ਗਈ, ਉਹ ਗਾਲ ਮਾੜੀ ਹੈ ਤੇ ਇਹ ਗਾਲ ਚੰਗੀ ਹੈ? ਇਹ ਇੱਕ ਮਤਲਬ ਇਹ ਕਿਹੜਾ ਮਤਲਬ ਨਵਾਂ ਨਿਜ਼ਾਮ ਸ਼ੁਰੂ ਹੋ ਗਿਆ? ਸੋ ਮੇਰੇ ਲਈ ਇਹ ਸਭ ਚਿੰਤਾ ਦਾ ਵਿਸ਼ਾ ਹੈ ਜੀ। ਔਰ ਮੈਂ ਤਾਂ ਕਿਉਂਕਿ ਮੈਂ ਆਪ ਤਾਂ ਕੋਈ ਹੈ ਨਹੀਂ, ਮੈਂ ਤਾਂ ਆਪ ਵਾਧਾ ਘਾਟਾ ਬੜੀ ਵਾਰੀ ਬੋਲ ਗਿਆ, ਮਗਰ ਮੇਰੇ ਵਰਗਾ ਤਾਂ ਗਲਤੀ ਕਰ ਸਕਦਾ। ਜਿਹੜੇ ਇਸ ਸਤਿਕਾਰਕ ਪੋਜੀਸ਼ਨ ਤੇ ਬੈਠੇ ਆ, ਜ਼ਿੰਮੇਵਾਰੀ ਥਾਂ ਤੇ ਬੈਠੇ ਆ, ਉਹ ਤਾਂ ਰੱਬ ਦੇ ਬੰਦੇ ਆ, ਔਰ ਜਿੰਨੀ ਸੋਹਣੀ ਗੱਲ ਕਰਨਗੇ, ਜਿੰਨੀ ਪਿਆਰ ਨਾਲ, ਜਿੰਨੀ ਹਲੀਮੀ ਨਾਲ, ਜਿੰਨੀ ਗੁਰੂ ਦੇ ਭੈ ਨਾਲ ਗੱਲ ਕਰਨਗੇ, ਮੈਂ ਸਮਝਦਾ ਸਾਡੇ ਵਰਗੇ ਨਾ ਸਮਝ ਲੋਕਾਂ ਨੂੰ ਵੀ ਕੁਝ ਸਮਝ ਆਊਗੀ। ਸੋ ਮੈਂ ਕੁਝ ਕਹਿ ਨਹੀਂ ਸਕਦਾ ਮੁੱਲਾਂਪੁਰੀ ਸਾਹਿਬ, ਹੁਣ ਕਿਹੜਾ ਆਰਡਰ ਆਇਆ, ਫਰਮਾਨ ਆਇਆ ਤੇ ਸਮਾਂ ਦੱਸੂਗਾ ਜੀ, ਬਾਕੀ ਉਹਨਾਂ ਦੇ ਅੰਦਰੂਨੀ ਮਾਮਲੇ ਜੀ।